ਫੈਮਿਲੀ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਫੂਡ ਸਟਾਲ ਚਲਾ ਰਹੀ ਹੈ ਸਾਡੀ ਲੜਕੀ, ਅਸੀਂ ਤਾਂ ਕੈਨੇਡਾ ਬੈਠੇ ਹਾਂ। ਜਿਵੇਂ ਵੀਡੀਓਜ਼ ਵਗੈਰਾ ਮੈਮ ਵਾਇਰਲ ਹੋਈਆਂ, ਉੱਥੋਂ ਉਹਨਾਂ ਨੂੰ ਪਤਾ ਲੱਗਿਆ ਕਿ ਬੱਚਾ ਇੰਡੀਆ 'ਚ ਬੈਠਾ ਇੱਕ ਫੂਡ ਟਰੱਕ ਚਲਾ ਰਿਹਾ। ਕੰਮ ਤਾਂ ਮੈਮ ਬਾਹਰ ਇਹੀ ਆ, ਪੰਜਾਬੀ ਸ਼ਰਮ ਮਾਰ ਜਾਂਦੇ ਸੀਗੇ, ਬਾਹਰ ਨਹੀਂ ਸੀ ਮਰਦੀ ਲੋਕਾਂ ਦੀ ਸ਼ਰਮ। ਜਿੱਦਾਂ ਆਪਣਾ ਕੰਮ ਛੋਟਾ ਜਿਹਾ ਖੋਲ੍ਹਿਆ ਨਾ, ਅੱਜ ਮੈਨੂੰ ਬਾਹਰ ਜਾਣ ਦੀ ਮੈਮ ਇੱਛਾ ਹੀ ਮਰ ਗਈ ਹੈ ਕਿ ਮੈਨੂੰ ਇੱਥੇ ਹੀ ਵਧੀਆ ਮਿਲਦਾ ਪਿਆ ਸਭ ਕੁਝ। ਬੱਚੇ ਕਾਫੀ ਆਉਂਦੇ ਸੀ ਕਿ ਮੈਮ ਸਾਨੂੰ ਬੜਾ ਵਧੀਆ ਲੱਗਦਾ, ਪਰ ਤੁਸੀਂ ਇੱਥੋਂ ਕੰਮ ਕਿਉਂ ਸਟਾਰਟ ਕੀਤਾ, ਕਿ ਤੁਸੀਂ ਇੱਕ ਵਧੀਆ ਘਰ ਤੋਂ ਵੀ ਲੱਗਦੇ ਪਏ ਹੋ। ਮੈਂ ਕਿਹਾ ਤੁਹਾਨੂੰ ਕੀ ਦੱਸਾਂ ਕਿ ਮੈਂ ਆਪਣਾ ਕੰਮ ਸਟਾਰਟ ਕਰ ਰਹੀ, ਤੁਸੀਂ ਇੱਕ ਕੰਪਨੀ 'ਚੋਂ ਉੱਠ ਕੇ ਆ ਕੇ ਮੇਰੇ ਕੋਲ ਖਾਣਾ ਖਾ ਰਹੇ ਹੋ, ਤੁਸੀਂ ਉਹਦੇ ਅੰਡਰ EMPLOYEES ਹੋ, ਮੈਂ ਇੱਥੇ ਆਪਦੀ ਓਨਰ ਹਾਂ। ਰੋਜ਼ ਦਾ ਮੈਮ 100 150 ਕਸਟਮਰ ਹੁੰਦਾ ਸੀ, ਹੁਣ ਤਾਂ ਮੈਮ 300 400 500 ਤੱਕ ਵੀ ਆ ਗਿਆ ਹੈ। ਮੈਂ ਕੋਈ ਪਬਲਿਸਿਟੀ ਨਹੀਂ ਕਰਾਈ, ਕੋਈ ਪ੍ਰਮੋਸ਼ਨ ਨਹੀਂ ਕਰਾਈ, ਨਾ ਮੈਂ ਕੋਈ ਮਾਰਕੀਟਿੰਗ ਕਰਾਈ। ਮੈਂ ਇੱਕ ਬ੍ਰਾਂਡ ਬਣਾਉਣਾ ਸੀ ਆਪਣਾ, ਕਿ ਮੈਂ ਇੱਕ ਨਾਮ ਤੇ ਚਲਾਇਆ, ਉਹਨੂੰ ਅੱਗੇ ਤੱਕ ਲੈ ਕੇ ਜਾਣਾ ਹੈ, ਉਹ ਕੰਟੀਨਿਊ ਕਰਨਾ ਹੈ। ਚੰਡੀਗੜ੍ਹ ਤੋਂ ਵੀ ਆਉਂਦੀਆਂ ਕਿ ਮੈਮ ਹਮ ਵੀ ਸੋਚ ਰਹੇ ਥੇ, ਐਸਾ ਕੁਝ ਕਰਨਾ ਚਾਹਤੇ ਥੇ। ਮੈਂ ਕਿਹਾ ਜਿਸ ਦਿਨ ਮੈਂ ਸਟਾਰਟ ਕੀਤਾ ਸੀ, ਮੈਂ ਵੀ ਉਸ ਦਿਨ ਸੋਚਦੀ ਸੀ ਕਿ ਕਿੰਨੇ ਲੋਕ ਸੋਚਦੇ ਆ ਕਿ ਯਾਰ ਆਪਾਂ ਕੰਮ ਕਰਨਾ ਚਾਹੁੰਦੇ ਆ, ਪਰ ਡਿਪੈਂਡ ਇਹ ਕਰਦਾ ਕਿ ਕਿੰਨੇ ਕਰਦੇ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਚੰਦਨ। ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਤੇ ਕਾਫੀ ਦੇਖ ਰਹੇ ਹਾਂ ਕਿ ਸਾਡੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਖਾਸ ਕਰਕੇ, ਉਹ ਕੋਈ ਨਾ ਕੋਈ ਫੂਡ ਕੋਰਟ ਖੋਲ੍ਹੀ ਬੈਠੇ ਨੇ। ਕਿਸੇ ਨੇ ਕੋਈ ਠੇਲਾ ਲਗਾ ਲਿਆ, ਕਿਸੇ ਨੇ ਕੋਈ ਛੋਟਾ ਜਿਹਾ ਢਾਬਾ ਖੋਲ੍ਹ ਲਿਆ, ਕਿਸੇ ਨੇ ਕੋਈ ਖਾਣ ਪੀਣ ਦੀ ਇੱਕ ਛੋਟੀ ਜਿਹੀ ਸ਼ੁਰੂਆਤ ਕਰ ਲਈ। ਸੋ ਇਹ ਅਜਿਹੀਆਂ ਸ਼ੁਰੂਆਤਾਂ ਜਿਹੜੀਆਂ ਨੇ ਬੜੀਆਂ ਅਸੀਂ ਹੁੰਦੀਆਂ ਦੇਖਦੇ ਪਏ ਹਾਂ, ਔਰ ਉਹਦੇ ਵਿੱਚ ਖਾਸ ਕਰਕੇ ਪੰਜਾਬ ਦੇ ਅਜਿਹੇ ਨੌਜਵਾਨ ਜਿਨ੍ਹਾਂ ਦੇ ਵਿੱਚ ਕਿਸੇ ਨੇ BEd ਕੀਤੀ ਹੋਈ ਹੈ, ਕੋਈ ਲਾਅ ਪਾਸ ਹੈ, ਬਟ ਫਿਰ ਵੀ ਉਹ ਅਜਿਹੇ ਠੇਲੇ ਲਗਾਉਣ ਦੇ ਵਿੱਚ ਜ਼ਿਆਦਾ ਯਕੀਨ ਕਰਦੇ ਪਏ ਨੇ। ਸੋ ਉਹਨਾਂ ਹੀ ਚੀਜ਼ਾਂ ਦੇ ਚੱਲਦੇ ਹਾਂ ਅੱਜ ਅਸੀਂ ਮੋਹਾਲੀ NP tower ਦੇ ਕੋਲ ਪਹੁੰਚੇ ਹਾਂ, ਜਿੱਥੋਂ ਦੇ ਇੱਕ ਕੁੜੀ ਅਮਨ, ਉਹਨਾਂ ਦੇ ਵੱਲੋਂ ਵੀ ਇੱਕ ਅਜਿਹੀ ਹੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਨੇ ਇੱਕ ਛੋਟਾ ਜਿਹਾ ਫੂਡ ਕੋਰਟ ਖੋਲ੍ਹਿਆ ਹੋਇਆ ਹੈ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਹ ਕਿਸ ਬੇਸਿਸ ਦੇ ਉੱਪਰ ਇਹਨਾਂ ਨੇ ਖੋਲ੍ਹਿਆ ਤੇ ਇਹਨਾਂ ਦੀ ਅਗਲੀ ਪਲੈਨਿੰਗ ਕੀ ਹੈ, ਜਾਂ ਫਿਰ ਅਜਿਹਾ ਕੀ ਮਨ ਵਿੱਚ ਆਇਆ ਕਿ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਜੋ ਸਾਡੇ ਅੱਜ ਕੱਲ੍ਹ ਦੇ ਖਾਸ ਕਰਕੇ ਨੌਜਵਾਨ ਨੇ, ਉਹ ਫਿਰ ਵੀ ਇਹੀ ਕੰਮ ਕਰਦੇ ਪਏ ਨੇ। ਸੋ ਅਮਨ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
Thank you ma'am, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ, ਸਭ ਠੀਕ ਠਾਕ?
ਸਭ ਵਧੀਆ ਜੀ, ਵਧੀਆ।
ਕੰਮ ਕਿਵੇਂ ਚੱਲਦਾ ਪਿਆ?
ਕੰਮ ਬਹੁਤ ਵਧੀਆ ਚੱਲ ਰਿਹਾ ਮੈਮ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਖੋਲ੍ਹਿਆ ਹੋਇਆ?
ਮੈਮ ਮੈਨੂੰ 6 ਮੰਥਸ ਹੋ ਗਏ।
ਪੜ੍ਹੇ ਕਿੰਨਾ?
ਮੈਮ ਮੈਂ ਫੈਸ਼ਨ ਟੈਕਨੋਲੋਜੀ ਕੀਤੀ ਹੈ, ਉਸ ਤੋਂ ਬਾਅਦ ਮੈਂ ਹੋਟਲ ਮੈਨੇਜਮੈਂਟ ਕੀਤੀ ਹੈ, ਐਡਵਾਂਸ ਡਿਪਲੋਮਾ ਸਿੰਗਾਪੁਰ ਤੋਂ।
ਓਕੇ, ਤੁਸੀਂ ਸਿੰਗਾਪੁਰ ਤੋਂ ਐਡਵਾਂਸ ਡਿਪਲੋਮਾ ਕੀਤਾ ਹੋਟਲ ਮੈਨੇਜਮੈਂਟ ਦਾ, ਤੁਸੀਂ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਵੀ, ਉਹਦੇ ਵਿੱਚ ਵੀ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਬਟ ਉਸ ਤੋਂ ਬਾਅਦ ਵੀ ਤੁਸੀਂ ਇੱਥੇ ਇੱਕ ਛੋਟਾ ਜਿਹਾ ਆਪਣਾ ਜਿਹੜਾ ਇੱਥੇ ਛੱਤ ਪਾ ਕੇ ਹੈ ਨਾ, ਇਹ ਤੁਸੀਂ ਜੋ ਸ਼ੁਰੂਆਤ ਕੀਤੀ ਹੋਈ ਹੈ ਇੱਕ ਫੂਡ ਕੋਰਟ ਦੀ, ਇਹ ਹੀ ਕਿਉਂ ਤੁਸੀਂ ਚੁਣਿਆ? ਅਸੀਂ ਵੈਸੇ ਵੀ ਬਹੁਤ ਸਾਰੇ ਲੋਕ ਦੇਖਦੇ ਹਾਂ ਕਿ ਅੱਜ ਕੱਲ੍ਹ ਪੜ੍ਹੇ ਲਿਖੇ ਜਿਹੜੇ ਸਾਡੇ ਨੌਜਵਾਨ ਨੇ ਪੰਜਾਬ ਦੇ, ਉਹ ਅਜਿਹੀਆਂ ਸ਼ੁਰੂਆਤਾਂ ਬੜੀਆਂ ਕਰਦੇ ਪਏ ਨੇ।
ਮੈਮ ਦੇਖੋ, ਜਿਵੇਂ ਬਾਹਰ ਵੀ ਆਪਾਂ ਜਾਂਦੇ ਹਾਂ, ਅਸੀਂ ਇਹੀ ਚੀਜ਼ਾਂ ਬਾਹਰ ਦੇਖਦੇ ਹਾਂ ਕਿ ਫੂਡ ਸਟਾਲ, ਸਟਰੀਟ ਫੂਡ ਬਹੁਤ ਚੱਲਦਾ ਆ।
ਹੂੰ
ਆਪਣੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਇੰਡੀਆ ਦੀ ਗੱਲ ਕਰੀਏ, ਇੱਥੇ ਆਪਣੇ ਪੰਜਾਬੀ ਨਹੀਂ ਕਰਦੇ ਸੀਗੇ, ਬਾਹਰੋਂ ਆਏ ਯੂਪੀ ਬਿਹਾਰ ਤੋਂ ਆ ਕੇ ਲੋਕ ਇਹ ਚੀਜ਼ਾਂ ਕਰਦੇ ਸੀ।
ਹੂੰ
ਸਾਡੇ ਹੀ ਪੰਜਾਬੀ ਉਹ ਖਾਣਾ ਲਾਈਕ ਕਰਦੇ ਸੀਗੇ, ਚੀਪ ਐਂਡ ਬੈਸਟ ਜਿਹਨੂੰ ਕਹਿੰਦੇ ਆ।
ਅੱਛਾ। ਹੂੰ
ਤੋ ਬਾਹਰ ਜਾ ਕੇ ਵੀ ਅਸੀਂ ਲੋਕ ਵੀ ਇਹੀ ਚੀਜ਼ਾਂ ਕਰਦੇ ਹਾਂ ਤੇ ਅਸੀਂ ਆਪਣੀ ਕੰਟਰੀ 'ਚ ਕਿਉਂ ਨਹੀਂ ਕਰਦੇ? ਹੁਣ ਮੈਂ ਹੋਟਲ ਮੈਨੇਜਮੈਂਟ ਕੀਤੀ ਸੀ, ਮੈਂ ਇੱਕ ਵਧੀਆ 5 ਸਟਾਰ 'ਚੋਂ ਟ੍ਰੇਨਿੰਗ ਕਰਕੇ ਉੱਥੇ ਹੀ ਜੋਬ ਕਰ ਸਕਦੀ ਸੀ, ਪਰ ਮੇਰੀ ਇੱਕ ਪਲੈਨਿੰਗ ਸੀ ਕਿ ਮੈਂ ਜ਼ਿੰਦਗੀ 'ਚ ਆਪਦਾ ਬਿਜ਼ਨਸ ਕਰਨਾ ਆ।
ਹੂੰ ਹੂੰ
ਚਲੋ ਮੈਂ ਇੱਕ ਵੱਡੀ ਇਨਵੈਸਟਮੈਂਟ ਕਰਦੀ, ਮੈਨੂੰ ਇੰਨਾ ਨਹੀਂ ਸੀ, ਬੇਸਿਕਸ ਵਗੈਰਾ ਨਹੀਂ ਸੀ ਪਤਾ ਕੀ ਅੱਗੇ ਰਿਸਪੌਂਸ ਆਉਂਦਾ। ਸੋ ਮੈਂ ਜਿਵੇਂ ਪੰਜਾਬ 'ਚ ਆਈ, ਮੈਂ ਇੱਥੇ ਦੇਖਿਆ ਕਿ ਟਰੈਵਲਿੰਗ ਕੀਤੀ ਕਿ ਯਾਰ ਹੋਮ ਸਟਾਈਲ ਫੂਡ ਕਾਫੀ ਚੱਲਦਾ ਆ ਜਾਂ ਪੰਜਾਬੀ ਕਾਫੀ ਅੱਗੇ ਆ ਕੇ ਨਾ ਆਪਣਾ ਕੰਮ ਕਰ ਰਹੇ ਆ, ਚੀਜ਼ਾਂ ਦੇਖਣ ਨੂੰ ਬਹੁਤ ਵਧੀਆ ਲੱਗੀਆਂ।
ਹੂੰ ਹੂੰ
ਮੈਂ ਸੋਚਿਆ ਯਾਰ ਇਹ ਕਰਦੇ ਪਏ, ਹਰ ਕਿਸੇ ਨੂੰ ਸ਼ੁਰੂਆਤ ਕਰਨੀ ਚਾਹੀਦੀ ਜੇ ਆਪਾਂ ਐਫਰਟਸ ਕਰ ਸਕਦੇ ਹਾਂ।
ਹੂੰ
ਤਾਂ ਮੈਂ ਇੱਕ ਆਪਣੀ ਬੇਸਿਕ ਟ੍ਰੇਨਿੰਗ ਕੀਤੀ ਹੈ ਕਿ ਮੈਨੂੰ ਇੱਥੇ ਹਰ ਚੀਜ਼ ਦਾ ਪਤਾ ਲੱਗੇ, ਇੱਕ ਫੂਡ ਦਾ ਟੇਸਟ ਲੋਕਾਂ ਵੱਲੋਂ ਪਤਾ ਲੱਗੇ, ਫੀਡਬੈਕ ਮਿਲੇ, ਕੀ ਕਸਟਮਰ ਨੂੰ ਕਿਵੇਂ ਅਟੈਂਡ ਕਰੀਦਾ ਹੈ, ਕੀ ਨੈਗੇਟਿਵਿਟੀ ਆ ਸਕਦੀ ਹੈ, ਕੀ ਪੋਜ਼ੀਟਿਵਿਟੀ ਆ ਸਕਦੀ ਹੈ, ਕਿ ਇੱਕ ਛੋਟੇ ਲੈਵਲ ਤੋਂ ਹੀ ਮੈਨੂੰ ਪਹਿਲਾਂ ਪਤਾ ਚੱਲਦਾ ਹੈ।
ਹੂੰ ਹੂੰ ਤੇ ਜਿਹੜਾ ਤੁਸੀਂ ਛੋਟੇ ਲੈਵਲ ਤੋਂ ਆਪਣਾ ਕੰਮ ਸਟਾਰਟ ਕੀਤਾ ਹੋਇਆ, ਇਹਦੇ ਵਿੱਚ ਤੁਹਾਡੀ ਕਿੰਨੀ ਕੁ ਇਨਵੈਸਟਮੈਂਟ ਸੀਗੀ ਜਾਂ ਫਿਰ ਘਰਦਿਆਂ ਦਾ ਕਿੱਦਾਂ ਦਾ ਰਿਸਪੌਂਸ ਸੀ? ਘਰਦਿਆਂ ਨੇ ਕਿ ਲੈ ਇੰਨਾ ਪੜ੍ਹ ਕੇ ਹੁਣ ਤੂੰ ਆਹ ਕੰਮ ਕਰੇਂਗੀ?
ਮੈਮ ਫਸਟ ਆਫ ਆਲ ਮੇਰੀ ਫੈਮਿਲੀ ਨੂੰ ਪਤਾ ਹੀ ਨਹੀਂ ਸੀਗਾ ਕਿ ਮੈਂ ਚੰਡੀਗੜ੍ਹ 'ਚ ਆਹ ਕੰਮ ਕਰ ਰਹੀ ਹਾਂ। ਉਹਨੂੰ ਮੇਰੀ ਫੈਮਿਲੀ ਕੈਨੇਡਾ ਆ।
ਅੱਛਾ,
ਜਿਵੇਂ ਮੈਂ ਚੰਡੀਗੜ੍ਹ 'ਚ ਆਈ, ਮੈਂ ਟਰੈਵਲਿੰਗ ਲਈ ਆਈ ਸੀ, ਮੈਂ ਇੱਕ ਦੋ ਜੌਬਸ ਟਰਾਈ ਕੀਤੀ ਹੈ ਕਿ ਮੈਂ ਕੈਫੇਟੇਰੀਆ 'ਚ ਟ੍ਰੇਨਿੰਗ ਕਰਨੀ ਆ ਕਿ ਚਲੋ ਮੈਂ ਬਾਹਰ ਮੂਵ ਹੋਣਾ ਆ। ਪਰ ਅੱਜ ਮੈਂ ਜਿੱਦਾਂ ਆਪਣਾ ਕੰਮ ਛੋਟਾ ਜਿਹਾ ਖੋਲ੍ਹਿਆ ਨਾ, ਅੱਜ ਮੈਨੂੰ ਬਾਹਰ ਜਾਣ ਦੀ ਮੈਮ ਇੱਛਾ ਹੀ ਮਰ ਗਈ ਹੈ ਕਿ ਮੈਨੂੰ ਇੱਥੇ ਹੀ ਵਧੀਆ ਮਿਲਦਾ ਪਿਆ ਸਭ ਕੁਛ, ਬਾਹਰ ਜਾ ਕੇ ਵੀ ਤਾਂ ਆਹੀ ਚੀਜ਼ਾਂ ਕਰਨੀਆਂ ਸੀ। ਫੈਮਿਲੀ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਫੂਡ ਸਟਾਲ ਚਲਾ ਰਹੀ ਹੈ ਸਾਡੀ ਲੜਕੀ, ਅਸੀਂ ਤਾਂ ਕੈਨੇਡਾ ਬੈਠੇ ਹਾਂ। ਉਹਨਾਂ ਨੂੰ ਇਹ ਕਿ ਚੱਲ ਇਹਨੂੰ ਬਾਹਰ ਆਉਣਾ ਹੈ, ਉਹ ਬੁਲਾਉਂਦੇ ਆ। ਮੈਂ ਕਿਹਾ ਨਹੀਂ, ਹਜੇ ਨਹੀਂ ਆਉਣਾ, ਮੇਰੀ ਆਪ ਦੀ ਕੁਛ ਪਲੈਨਿੰਗਸ ਚੱਲ ਰਹੀਆਂ। ਜਿਵੇਂ ਵੀਡੀਓਜ਼ ਵਗੈਰਾ ਮੈਂ ਵਾਇਰਲ ਹੋਈਆਂ, ਉੱਥੋਂ ਉਹਨਾਂ ਨੂੰ ਪਤਾ ਲੱਗਿਆ ਕਿ ਬੱਚਾ ਇੰਡੀਆ 'ਚ ਬੈਠਾ ਇੱਕ ਫੂਡ ਟਰੱਕ ਚਲਾ ਰਿਹਾ।
ਫਿਰ ਕਿਵੇਂ ਦਾ ਰਿਸਪੌਂਸ ਸੀਗਾ?
ਬਹੁਤ ਨਹੀਂ ਨਹੀਂ ਮੈਮ, ਗਾਲਾਂ ਨਹੀਂ ਪਈਆਂ।
ਗਾਲਾਂ ਪਈਆਂ?
ਦੇਖੋ ਮੇਰੇ ਦੋ ਬ੍ਰਦਰ ਬਾਹਰ ਆ, ਉਹਨਾਂ ਨੇ ਵੀ ਦੇਖਿਆ ਕਿ ਛੋਟੇ ਛੋਟੇ ਕੰਮ ਕਰਕੇ ਅੱਜ 5-5 6-6 ਸਾਲ ਲਾ ਕੇ ਹੁਣ ਸੈੱਟ ਹੋਏ ਆ। ਕੰਮ ਤਾਂ ਮੈਮ ਬਾਹਰ ਇਹੀ ਆ, ਪੰਜਾਬੀ ਸ਼ਰਮ ਮਾਰ ਜਾਂਦੇ ਸੀਗੇ, ਬਾਹਰ ਨਹੀਂ ਸੀ ਮਰਦੀ ਲੋਕਾਂ ਦੀ ਸ਼ਰਮ। ਬਾਹਰ ਵੀ ਹਾਂਜੀ, ਬਾਹਰ ਜਾ ਕੇ ਲੇਬਰ ਹੀ ਕਰਦੇ, ਹਰ ਕੰਮ ਕਰਦੇ ਸੀ, ਅਖਬਾਰ ਵੇਚਣੀ, ਟੋਇਲਟ ਸਾਫ਼ ਕਰਨੇ, ਹਰ ਚੀਜ਼ ਕਰਦੇ ਆ।
ਉਧਰ ਜਾ ਕੇ ਵੀ ਲੇਬਰ ਹੀ ਕਰਦੇ ਨੇ।
ਵਧੀਆ ਘਰਾਂ ਦੇ ਲੋਕ ਹੁੰਦੇ ਇੱਥੇ, ਵਧੀਆ ਜ਼ਮੀਨਾਂ ਹੁੰਦੀਆਂ, ਫਿਰ ਵੀ ਬਾਹਰ ਜਾ ਕੇ ਹਰ ਕੰਮ ਕਰਦੇ ਆ। ਸੋ ਮੇਰੇ ਡੈਡੀ ਨੂੰ ਬਹੁਤ ਪ੍ਰਾਊਡ ਫੀਲ ਹੋਇਆ ਕਿ ਮੇਰਾ ਬੱਚਾ ਇੱਥੇ ਹੀ ਇਹ ਕੰਮ ਕਰ ਰਿਹਾ ਆ।
ਤੇ ਹੁਣ ਉਹਨਾਂ ਨੇ ਨਹੀਂ ਕਿਹਾ ਅਸੀਂ ਵੀ ਚੱਲ ਤੇਰੇ ਨਾਲ ਇੱਥੇ ਆਉਂਦੇ ਹਾਂ?
ਮੈਮ ਉਹ ਹੁਣ ਆਉਣਾ ਚਾਹੁੰਦੇ ਆ ਕਿ ਅਸੀਂ ਬਹੁਤ ਜਲਦੀ ਆਵਾਂਗੇ, ਅਸੀਂ ਵੀ ਤੇਰੇ ਕੋਲ ਆਉਂਦੇ ਹਾਂ, ਤੂੰ ਸਾਨੂੰ ਦੱਸ ਕੀ ਅੱਗੇ ਹੈਲਪ ਦੀ ਲੋੜ ਆ ਜਾਂ ਕੀ ਆ। ਕਿ ਮਾਂ ਪਿਓ ਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਇੱਕ ਕੁੜੀ, ਚਲੋ ਮੁੰਡਿਆਂ ਨੂੰ ਕਹਿੰਦੇ ਸੀ ਕਿ ਮੁੰਡੇ ਅੱਗੇ ਵਧਦੇ, ਇੱਕ ਕੁੜੀ ਆਪਣੇ ਦਮ ਤੇ ਆਪ ਖੜ੍ਹ ਕੇ ਇੱਥੇ ਤੱਕ ਪਹੁੰਚੀ ਆ।
ਅੱਛਾ, ਜਦੋਂ ਮੈਂ ਸੁਣਿਆ ਨਾ ਕਿ ਅੱਛਾ ਇੱਕ ਕੁੜੀ ਨੇ ਇੱਦਾਂ ਕੀਤਾ ਹੋਇਆ ਨਾ, ਮੈਂ ਕਿਹਾ ਚਲੋ ਨਾਲ ਫੈਮਿਲੀ ਨਾਲ ਹੋਣਗੇ। ਜਦੋਂ ਹੁਣ ਮੈਂ ਆਈ ਹਾਂ, ਅਸੀਂ ਜਦੋਂ ਆਏ ਹਾਂ ਤਾਂ ਅਸੀਂ ਦੇਖਿਆ ਕਿ ਤੁਹਾਡੇ ਨਾਲ ਇੱਕ ਲੇਡੀਜ਼ ਵੀ ਹੈਗੇ ਨੇ। ਸਾਨੂੰ ਲੱਗਾ ਕਿ ਤੁਹਾਡੀ ਫੈਮਿਲੀ ਮੈਂਬਰ ਦੇ ਵਿੱਚੋਂ ਹੀ ਕੋਈ ਹੋਏਗਾ। ਅੱਛਾ, ਤੁਹਾਡੇ ਇਹਨਾਂ ਦੇ ਵਿੱਚੋਂ ਕੋਈ ਫੈਮਿਲੀ ਮੈਂਬਰ ਨਹੀਂ ਹੈਗਾ?
ਮੈਮ ਨਹੀਂ, ਫੈਮਿਲੀ ਮੈਂਬਰ ਤਾਂ ਨਹੀਂ ਆ, ਪਰ she is my friend, ਕਿ ਮੇਰੇ ਫੈਮਿਲੀ ਮੈਂਬਰ ਦੇ ਵਾਂਗੂ ਹੀ, ਉਹਨਾਂ ਤੋਂ ਵੀ ਵੱਧ ਕੇ ਕਿ ਇੱਕ ਮੰਮਾ ਦੀ ਤਰ੍ਹਾਂ ਹੀ ਆ। ਮੈਂ ਇਹਨਾਂ ਦੇ ਕੋਲ ਆਈ, ਮੇਰੇ ਇਹਨਾਂ ਦੇ ਨਾਲ ਫੈਮਿਲੀ ਰਿਲੇਸ਼ਨ ਆ, ਮੋਮ ਦੇ ਵਧੀਆ ਫਰੈਂਡ ਹੈਗੇ ਆ। ਚਲੋ ਇਹਨਾਂ ਦੇ ਨਾਲ ਮੈਂ ਮਿਲੀ, ਇਹ ਆਪਣਾ ਇੱਕ ਬੁਟੀਕ ਰਨ ਕਰਦੇ ਸੀਗੇ, ਠੀਕ ਹੈ। ਮੈਨੂੰ ਇੱਦਾਂ ਲੱਗਿਆ ਕਿ ਯਾਰ ਇਹ ਲੇਡੀ ਇੰਨੀ ਉਮਰ 'ਚ ਆਪਣਾ ਵਧੀਆ ਕੰਮ ਕਰ ਰਹੀ ਹੈ ਤੇ ਅਸੀਂ ਵੀ ਕੱਲ੍ਹ ਨੂੰ ਜੌਬਸ ਕਰਕੇ ਜੌਬ ਹੀ ਕਰੀ ਜਾਣੇ ਆ, ਅਸੀਂ ਵੀ ਆਪਣਾ ਕੁਝ ਕੰਮ ਸਟਾਰਟ ਕਰਦੇ ਹਾਂ। ਸੋ ਇਹਨਾਂ ਦੀ ਜਿਵੇਂ ਕਹਿੰਦੇ ਨੇ ਕਿ ਬੈਕਬੋਨ ਆ ਮੇਰੀ, ਇਹਨੂੰ ਬੈਕਬੋਨ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਤੋਂ ਮੇਰੀ ਸ਼ੁਰੂਆਤ ਹੋਈ ਕਿ ਨਹੀਂ ਯਾਰ, ਆਪਣਾ ਕੰਮ ਆਪ ਸਟਾਰਟ ਕਰਨਾ ਚਾਹੀਦਾ ਹੈ।
ਤੇ ਆਹ ਟੀਮ ਸਾਰੀ ਹੁਣ ਖੜੀ ਕੀਤੀ ਜਾਂ ਸ਼ੁਰੂ ਤੋਂ ਨਾਲ ਸੀ?
ਨਹੀਂ ਮੈਮ, ਇਹ ਸਾਰੀ ਟੀਮ ਹੁਣ ਆਈ ਹੈ, ਸ਼ੁਰੂ ਤੋਂ ਨਹੀਂ ਸੀ ਨਾਲ।
ਅੱਛਾ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਨਾਲ ਜੁੜਿਆ ਔਰ ਕਿਵੇਂ ਜੁੜੇ ਇਹ ਸਾਰੇ ਤੁਹਾਡੇ ਨਾਲ?
ਮੈਮ ਦੇਖੋ, ਜਿਵੇਂ ਆਉਂਦੇ ਆ, ਆਪਾਂ ਦੇਖਦੇ ਆ ਮੋਹਾਲੀ 'ਚ, ਜਿਵੇਂ ਮੋਹਾਲੀ ਹਰ ਬੰਦਾ ਕੰਮ ਵਾਸਤੇ ਹੀ ਆਉਂਦਾ ਨਾ, ਜਿਵੇਂ ਕਹਿੰਦੇ ਆ ਕਿ ਹਾਂਜੀ ਮੈਡਮ ਸਾਨੂੰ ਕੰਮ ਚਾਹੀਦਾ। ਚਲੋ ਇਕੱਲਾ ਤਾਂ ਬੰਦਾ ਇੰਨਾ ਕੰਮ ਕਰ ਨਹੀਂ ਸਕਦਾ। ਹੁਣ ਜਿਵੇਂ ਮੈਂ ਇਕੱਲੀ ਕਰਦੀ ਸੀ, ਘੱਟ ਕੁਆਂਟਿਟੀ 'ਚ ਖਾਣਾ ਬਣਦਾ ਸੀਗਾ, ਥੋੜ੍ਹੇ 2-3 ਕਿੱਲੋ ਰਾਜਮਾ ਬਣਦੇ ਸੀ। ਹੁਣ ਮੈਮ 20-20 ਕਿੱਲੋ ਰਾਜਮਾ ਵੀ ਬਣਦੇ ਤੇ ਇਕੱਲੇ ਵਾਸਤੇ ਬਣਾਉਣੇ ਇੰਪੋਸੀਬਲ ਆ। ਸੋ ਪੂਰੀ ਇੱਕ ਹੈਲਪ ਦੀ ਲੋੜ ਹੁੰਦੀ ਹੈ ਕਿ ਪੂਰਾ ਟੀਮ ਪਰਪਸ ਕਰਕੇ 5 ਤੋਂ 6 ਬੰਦਿਆਂ ਦੀ ਅੱਜ ਟੀਮ ਹੈ ਤੇ ਇਹਨਾਂ ਨੂੰ 1 ਮੰਥ ਹੋ ਗਏ ਮੇਰੇ ਨਾਲ ਜੁੜੇ ਹੋਏ ਤੇ ਅੱਜ ਇਹ ਸਾਰੀ ਆਪਣੀ ਪ੍ਰਿਪਰੇਸ਼ਨ ਹੁੰਦੀ ਆ।
ਅੱਛਾ, ਚਲੋ ਇਹ ਤਾਂ ਹੋ ਗਿਆ ਜਿਹੜਾ ਤੁਸੀਂ ਸਟਾਰਟਅਪ ਕੀਤਾ ਹਨਾ, ਜਦੋਂ ਸਟਾਰਟਅਪ ਕੀਤਾ ਸੀਗਾ ਉਦੋਂ ਨਹੀਂ ਸੀ ਤੁਹਾਨੂੰ ਪਤਾ ਹੋਣਾ ਕਿ ਸ਼ਾਇਦ ਇੰਨਾ ਚੱਲ ਜੂਗਾ। ਚਲੋ ਅੱਜ ਚੱਲਦਾ ਪਿਆ, ਜਿਹੜੀ ਤੁਹਾਡੀ ਟੀਮ ਹੈ ਇਹਨਾਂ ਦਾ ਵੀ ਖਰਚਾ ਫਿਰ ਵਧੀਆ ਤਰੀਕੇ ਨਾਲ ਨਿਕਲ ਜਾਂਦਾ ਸਾਰਾ?
ਸਭ ਵਧੀਆ ਨਿਕਲਦਾ ਮੈਮ। ਅਗਰ ਤੁਸੀਂ ਇਹਨਾਂ ਦੀ ਸੈਲਰੀ ਪੈਕੇਜ ਵੀ ਦੇਖੋ ਨਾ, ਅੱਜ ਜਦੋਂ ਬੱਚੇ ਡਿਗਰੀਆਂ ਲੱਖਾਂ ਲੱਖਾਂ ਦੀਆਂ ਕਰਕੇ ਆਉਂਦੇ ਆ ਨਾ, ਫਰੈਸ਼ਰ ਐਜ਼ ਅ ਫਰੈਸ਼ਰ, ਜਦੋਂ ਮੈਂ ਵੀ ਜ਼ਿੰਦਗੀ 'ਚ ਪਹਿਲੀ ਵਾਰੀ ਕੀਤੀ ਸੀ ਜੌਬ, ਮੈਨੂੰ ਮੈਮ 5-6 ਹਜ਼ਾਰ ਦੀ ਸੈਲਰੀ 'ਤੇ ਰੱਖਿਆ ਗਿਆ ਸੀ। ਅੱਜ ਮੇਰਾ ਕੱਲਾ ਕੱਲਾ ਸਟਾਫ 15-15 ਹਜ਼ਾਰ ਦੀ ਸੈਲਰੀ 'ਤੇ ਆ। ਤੇ ਤੁਸੀਂ ਇੱਕ ਪੜ੍ਹੇ ਲਿਖੇ ਬੱਚੇ ਵੀ ਅੱਜ ਵੀ ਦੇਖੋ ਨਾ, ਜੇ ਨਿਕਲ ਕੇ ਆਉਂਦੇ ਛੋਟੇ ਸ਼ਹਿਰਾਂ ਤੋਂ, ਇੰਨੀ ਸੈਲਰੀ ਹਰ ਕੋਈ ਅਫੋਰਡ ਨਹੀਂ ਕਰਦਾ।
ਨਹੀਂ ਕਰ ਸਕਦਾ। ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਕਿ ਇੰਨੀ ਸੈਲਰੀ ਕੋਈ ਅਫੋਰਡ ਨਹੀਂ ਕਰ ਸਕਦਾ। ਜਦੋਂ ਤੁਸੀਂ ਇੱਥੇ ਆਪਣਾ ਕੰਮ ਸ਼ੁਰੂ ਕੀਤਾ ਸੀ, ਉਹ ਇਕੱਲੇ ਕਰਦੇ ਸੀਗੇ, ਚਲੋ ਅੱਜ ਤੁਸੀਂ ਟੀਮ ਕ੍ਰੀਏਟ ਕਰ ਲਈ ਹੈ। ਜਦੋਂ ਇਕੱਲੇ ਕਰਦੇ ਸੀਗੇ, ਲੋਕ ਵੱਖੋ ਵੱਖਰੀ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦਾ ਸੋਚ, ਉਹਨਾਂ ਦਾ ਨਜ਼ਰੀਆ ਵੱਖੋ ਵੱਖਰੇ ਤਰੀਕੇ ਦਾ ਹੁੰਦਾ। ਤੁਹਾਨੂੰ ਕਿੱਦਾਂ ਕਿੱਦਾਂ ਦਾ ਨਜ਼ਰੀਆ ਜਾਂ ਸੋਚ ਲੋਕਾਂ ਦੀ ਫੇਸ ਕਰਨੀ ਪਈ ਸੀ, ਕਿ ਹੈਰਾਸ ਵੀ ਹੋਏ ਸੀ ਜਾਂ ਫਿਰ ਮਜ਼ਾਕ ਵੀ ਉਡਾਇਆ ਹੀ ਹੋਣਾ ਕਿਸੇ ਨੇ?
ਮੈਂ ਮਜ਼ਾਕ ਚਲੋ ਮੇਰੇ ਮੂੰਹ ਤੇ ਤਾਂ ਕਿਸੇ ਨੇ ਨਹੀਂ ਉਡਾਇਆ, ਮੈਂ ਐਵੇਂ ਕਿਉਂ ਕਵਾਂ। ਚਲੋ ਵਧੀਆ, ਜਿਵੇਂ IT companies ਦੇ ਬੱਚੇ ਆ, ਜਿਵੇਂ ਸਾਰੀ ਇੱਥੇ IT companies ਆ, ਟੈਲੀ ਪਰਫੋਰਮੈਂਸ ਦੇ ਆਫਿਸ ਹੈ, ਕਾਫੀ ਹੈ, ਤੇ ਬੱਚੇ ਕਾਫੀ ਆਉਂਦੇ ਸੀ ਕਿ ਮੈਮ ਸਾਨੂੰ ਬੜਾ ਵਧੀਆ ਲੱਗਦਾ, ਪਰ ਤੁਸੀਂ ਇੱਥੋਂ ਕੰਮ ਕਿਉਂ ਸਟਾਰਟ ਕੀਤਾ, ਕਿ ਤੁਸੀਂ ਇੱਕ ਵਧੀਆ ਘਰ ਤੋਂ ਵੀ ਲੱਗਦੇ ਪਏ ਹੋ। ਮੈਂ ਕਿਹਾ ਤੁਹਾਨੂੰ ਕੀ ਦੱਸਾਂ ਕਿ ਮੈਂ ਆਪਣਾ ਕੰਮ ਸਟਾਰਟ ਕਰ ਰਹੀ, ਤੁਸੀਂ ਇੱਕ ਕੰਪਨੀ 'ਚੋਂ ਉੱਠ ਕੇ ਆ ਕੇ ਮੇਰੇ ਕੋਲ ਖਾਣਾ ਖਾ ਰਹੇ ਹੋ, ਤੁਸੀਂ ਉਹਦੇ ਅੰਡਰ EMPLOYEES ਹੋ।
ਬਿਲਕੁਲ।
ਮੈਂ ਇੱਥੇ ਆਪਦੀ ਓਨਰ ਹਾਂ, ਆਪਣੀ ਮਰਜ਼ੀ ਨਾਲ ਆਉਣਾ, ਆਪਣੀ ਮਰਜ਼ੀ ਨਾਲ ਕਲੋਜ਼ ਕਰ ਸਕਦੀ ਹਾਂ, ਆਪਣੀ ਮਰਜ਼ੀ ਨਾਲ ਓਪਨ ਕਰ ਸਕਦੀ ਹਾਂ, ਆਪਣੀ ਮਰਜ਼ੀ ਨਾਲ ਛੁੱਟੀ ਕਰ ਸਕਦੀ ਹਾਂ। ਮੇਰੇ ਵਾਸਤੇ ਇਸ ਤੋਂ ਵੱਡੀ ਕੋਈ ਗੱਲ ਹੈ ਹੀ ਨਹੀਂ ਕਿ ਜਦੋਂ ਮੈਂ ਮਰਜ਼ੀ ਇਹਨੂੰ ਖੋਲਾਂ ਤੇ ਜਦੋਂ ਮਰਜ਼ੀ ਮੈਂ ਇਹਨੂੰ ਸਟਾਰਟ ਕਰਾਂ, ਠੀਕ ਹੈ। ਉਹ ਚੀਜ਼ਾਂ ਲੈ ਕੇ ਵਧੀਆ ਪਿਆਰ ਮਿਲਿਆ ਲੋਕਾਂ ਦਾ, ਲੋਕਾਂ ਦਾ ਪਿਆਰ ਹੀ ਮੈਨੂੰ ਇੱਥੇ ਤੱਕ ਹੋਰ ਅੱਗੇ ਤੱਕ ਲੈ ਕੇ ਆਇਆ ਆ।
ਤੇ ਹੁਣ ਕਿੰਨਾ ਕੁ ਲੋਕ ਪਿਆਰ ਦੇ ਰਹੇ ਨੇ, ਕਿੰਨੇ ਕੁ ਲੋਕ ਆ ਜਾਂਦੇ ਨੇ ਕਸਟਮਰ ਡੇਲੀ ਦੇ?
ਮੈਮ ਦੇਖੋ, ਜਿਵੇਂ 6 ਮਹੀਨੇ ਤੋਂ ਵਧੀਆ ਕੰਮ ਮੇਰਾ ਚੱਲ ਰਿਹਾ ਸੀ, ਰੋਜ਼ ਦਾ ਮੈਮ 100-150 ਕਸਟਮਰ ਹੁੰਦਾ ਸੀ, ਹੁਣ ਤਾਂ ਮੈਮ 300, 400, 500 ਤੱਕ ਵੀ ਆ ਗਿਆ ਆ।
ਅੱਛਾ, ਤੇ ਹੈਂਡਲ ਕਰ ਲੈਂਦੇ ਹੋ ਇੰਨੇ ਕਸਟਮਰ?
ਮੈਮ ਹਾਂਜੀ, ਤਾਂ ਹੀ ਹੁਣ ਮੈਂ ਇਹਨਾਂ ਨੂੰ ਨਾਲ ਤੇ ਹੈਲਪ ਲਈ ਲਿਆਂਦਾ ਹੈ ਕਿ ਇੱਕਦਮ ਜਿਵੇਂ ਵੀਡੀਓਜ਼ ਵਗੈਰਾ ਵਾਇਰਲ ਹੋਏ, ਦੂਰ ਦੂਰ ਤੋਂ ਲੋਕ ਆਉਂਦੇ, ਕੋਈ ਅੰਬਾਲੇ ਤੋਂ ਆ ਰਿਹਾ, ਕੋਈ ਮੈਮ ਮੈਂ ਹਿਸਾਰ ਤੋਂ ਆਇਆ, ਮੈਂ ਕੱਲ ਜਿਵੇਂ ਖੰਨੇ ਤੋਂ ਆਏ ਸੀਗੇ, ਰੋਪੜ ਤੋਂ ਵੀ ਕਹਿੰਦੇ ਕਿ ਅਸੀਂ ਮੈਮ ਸਪੈਸ਼ਲ ਇੱਥੇ ਆਏ ਆ।
ਜਿਵੇਂ ਅਸੀਂ ਬਠਿੰਡਾ ਤੋਂ ਆਏ ਹਾਂ।
ਹਾਂਜੀ, ਜਿਵੇਂ ਤੁਸੀਂ ਬਠਿੰਡਾ ਤੋਂ ਆਏ ਹੋ, ਕੱਲ ਗੁਰਦਾਸਪੁਰ ਤੋਂ ਆਏ ਸੀ। ਰੋਜ਼ ਹੀ ਮਤਲਬ ਰੋਜ਼ ਹੀ ਦੂਰੋਂ ਦੂਰੋਂ ਦੀ ਆ ਕੇ ਲੋਕ ਆਉਂਦੇ ਆ ਕਿ ਅਸੀਂ ਹਾਂ ਜੀ ਵਧੀਆ ਲੱਗਦਾ ਕਿ ਸਾਡੇ ਪੰਜਾਬ 'ਚ ਵੀ ਅੱਜ ਤਰੱਕੀ ਹੋ ਰਹੀ ਆ।
ਅੱਛਾ, ਮੈਨਿਊ 'ਚ ਕੀ ਕੀ ਰੱਖਦੇ ਹੋ ਫਿਰ?
ਮੈਮ ਮੈਨਿਊ 'ਚ ਜਿਵੇਂ ਵੈਜ 'ਚ ਹੁੰਦੀਆਂ ਚਾਰ ਡਿਸ਼ਿਸ ਹੁੰਦੀਆਂ, ਕੜੀ ਰੋਜ਼ ਹੁੰਦੀ ਹੈ, ਸਮ ਟਾਈਮ ਰਾਜਮਾ ਹੁੰਦੇ ਆ, ਬਲੈਕ ਚਨੇ, ਮਿਕਸ ਵੈਜ, ਮਟਰ ਮਸ਼ਰੂਮ, ਪਨੀਰ, ਰੋਜ਼ ਚੇਂਜ ਹੋ ਜਾਂਦਾ ਹੈ, ਚਾਰ ਡਿਸ਼ਿਸ ਰੋਜ਼ ਹੁੰਦੀਆਂ ਹੈ।
ਜਦੋਂ ਪਹਿਲੇ ਦਿਨ ਤੁਸੀਂ ਸਟਾਲ ਲਗਾਇਆ ਸੀਗਾ, ਉਦੋਂ ਲੋਕਾਂ ਦੀ ਵੇਟ ਕਰਨੀ ਪਈ ਸੀ ਜਾਂ ਕੋਈ ਆ ਗਿਆ ਸੀ ਕਸਟਮਰ?
ਮੈਮ ਜਦੋਂ ਦੇਖੋ ਪਹਿਲੇ ਦਿਨ ਸਟਾਲ ਲਗਾਇਆ ਸੀ, ਮੇਰੇ ਮਨ 'ਚ ਇਹ ਨਹੀਂ ਸੀਗਾ ਕਿ ਮੈਂ ਖੁਦ ਸਰਵ ਕਰਨਾ ਆ ਖਾਣਾ ਸਟਰੀਟ 'ਤੇ ਖੜੇ ਹੋ ਕੇ, ਸੀਗਾ ਕਿ ਹਾਂਜੀ ਬਣਾ ਲੈਂਦੇ, ਜਿਵੇਂ ਕਿ ਇੰਡੀਅਨ ਫੂਡ ਆ, ਹਰ ਲੇਡੀ ਬਣਾ ਲੈਂਦੀ ਆ, ਕਿ ਆਪਣੀ ਮਦਰ ਤੋਂ ਸਾਨੂੰ ਕੁਕਿੰਗ ਸਕਿੱਲਸ ਮਿਲੀਆਂ ਹੁੰਦੀਆਂ ਕੁੜੀਆਂ ਨੂੰ। ਕਿ ਇੱਕ ਚਲੋ ਮੈਂ ਜਿਵੇਂ ਹੋਟਲ ਮੈਨੇਜਮੈਂਟ ਕੀਤੀ ਸੀ, ਉਹਦੇ ਸਾਨੂੰ ਉੱਥੇ ਕੜੀ ਚਾਵਲ ਬਣਾਉਣਾ ਨਹੀਂ ਸਿਖਾਉਂਦੇ, ਕੁਛ ਉਹਨਾਂ ਦੀ ਆਪਣੀ ਡਿਸ਼ਿਸ ਹੁੰਦੀਆਂ ਆ ਜਾਂ ਬਹੁਤ ਕੁਛ ਹੁੰਦਾ ਹੈ ਟ੍ਰੇਨਿੰਗ ਦੇ ਵਿੱਚ। ਇਹ ਤਾਂ ਇੱਕ ਮੈਂ ਇੱਕ ਬੇਸਿਕ ਸਟੈਪ ਆਪਣਾ ਸਟਾਰਟ ਕੀਤਾ ਸੀ, ਚੱਲ ਯਾਰ ਉਸ ਚੀਜ਼ ਨੂੰ ਲੈ ਕੇ ਸੁਪਰਵਾਈਜ਼ ਆਪ ਕਰਾਂਗੇ, ਠੀਕ ਹੈ। ਤੇ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਰੋਡ 'ਤੇ ਖੜ੍ਹ ਕੇ ਆਪ ਸੇਲ ਕਰਨਾ, ਪਰ ਜਦੋਂ ਚਲੋ ਮੈਂ ਖਾਣਾ ਬਣਾ ਕੇ ਅੱਗੇ ਦੇਤਾ, ਡਿਲੀਵਰ ਕਰਤਾ, ਇੱਕ ਹੋਰ ਨਾਲ ਜਿਵੇਂ ਪਰਸਨਸ ਜੁੜੇ ਹੋਏ ਸੀ ਕਿ ਚਲੋ ਉਹ ਕਰਨਗੇ ਅੱਗੇ। ਪਰ ਮੈਂ ਮੈਮ ਅੱਧੇ ਘੰਟੇ ਬਾਅਦ ਵਿਜ਼ਿਟ ਕੀਤਾ ਕਿ ਖਾਣਾ ਤਾਂ ਮੈਂ ਇੰਨੀ ਮਿਹਨਤ ਨਾਲ ਬਣਾਇਆ, ਪਰ ਅੱਗੋਂ ਰਿਸਪੌਂਸ ਨਹੀਂ ਮਿਲ ਰਿਹਾ। ਫਿਰ ਖੁਦ ਆਉਣਾ ਪਿਆ ਉੱਥੇ। ਪਹਿਲੇ ਮੈਂ ਜਦੋਂ ਆਈ, ਉਸ ਤੋਂ 10 ਮਿੰਟ ਬਾਅਦ ਹੀ ਕਸਟਮਰਸ ਆਉਣਾ ਸ਼ੁਰੂ ਹੋ ਗਿਆ। ਪਹਿਲੇ ਦਿਨ ਹੀ ਮੈਮ 3 ਤੋਂ 4 ਹਜ਼ਾਰ ਦੀ ਸੇਲ ਹੋ ਗਈ। ਉਹ ਮੇਰੇ ਵਾਸਤੇ ਬਹੁਤ ਵਧੀਆ ਖੁਸ਼ੀ ਦਾ ਟਾਈਮ ਸੀਗਾ ਕਿ ਆਪਾਂ ਯਾਰ ਕਿੰਨੀ ਕਿੰਨੀ ਵੇਟ ਕਰਦੇ ਹਾਂ, 3-3 4 ਹਜ਼ਾਰ ਕਮਾਉਣਾ ਇੰਡੀਆ 'ਚ ਇੰਨਾ ਸੌਖਾ ਨਹੀਂ ਜੇ ਦੇਖਿਆ ਜਾਏ।
ਅੱਛਾ। ਉਹ ਵੀ ਆਪਣਾ ਜਿਹੜਾ ਬਿਜ਼ਨਸ ਦਾ ਪਹਿਲਾ ਦਿਨ ਹੋਵੇ।
ਹਾਂਜੀ, ਤੇ ਉਸ ਚੀਜ਼ ਨੂੰ ਲੈ ਕੇ ਫਿਰ ਹੋਰ ਅੱਗੇ ਕੰਟੀਨਿਊ ਕੰਟੀਨਿਊ ਕਰਦੇ ਕਰਦੇ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਆ।
ਹੋਰ ਵੀ ਕੁੜੀਆਂ ਆਉਂਦੀਆਂ ਨੇ ਤੁਹਾਡੇ ਕੋਲ, ਕਹਿੰਦੀਆਂ ਨੇ ਹਾਂ ਅਸੀਂ ਵੀ ਇਦਾਂ ਕਰਨਾ ਚਾਹੁੰਦੇ ਹਾਂ?
ਮੈਮ ਹਾਂਜੀ, ਹੁਣ ਆਉਂਦੀਆਂ ਹੈ, ਚੰਡੀਗੜ੍ਹ ਤੋਂ ਵੀ ਆਉਂਦੀਆਂ ਹੈ ਕਿ ਮੈਮ ਹਮ ਵੀ ਸੋਚ ਰਹੇ ਥੇ, ਐਸਾ ਕੁਝ ਕਰਨਾ ਚਾਹਤੇ ਥੇ। ਮੈਂ ਕਿਹਾ ਜਿਸ ਦਿਨ ਮੈਂ ਸਟਾਰਟ ਕੀਤਾ ਸੀ, ਮੈਂ ਵੀ ਉਸ ਦਿਨ ਸੋਚਦੀ ਸੀ ਕਿ ਕਿੰਨੇ ਲੋਕ ਸੋਚਦੇ ਆ ਕਿ ਯਾਰ ਆਪਾਂ ਕੰਮ ਕਰਨਾ ਚਾਹੁੰਦੇ ਆ, ਪਰ ਡਿਪੈਂਡ ਇਹ ਕਰਦਾ ਕਿ ਕਿੰਨੇ ਕਰਦੇ ਆ, ਕਰਨ ਤੇ ਡਿਪੈਂਡ ਹੈ ਕਿ ਚਲੋ।
ਹੂੰ ਹੂੰ ਅੱਛਾ, ਬੇਸਿਕਲੀ ਤੁਸੀਂ ਹੈ ਕਿੱਥੋਂ ਵੈਸੇ?
ਬੇਸਿਕਲੀ ਮੈਮ ਮੈਂ ਪਠਾਨਕੋਟ ਤੋਂ ਆ।
ਅੱਛਾ, ਪਠਾਨਕੋਟ ਤੋਂ ਇੱਥੇ ਆ ਕੰਮ ਸ਼ੁਰੂ?
ਹਾਂਜੀ।
ਪਠਾਨਕੋਟ ਕਿਉਂ ਨਹੀਂ?
ਮੈਮ ਪਠਾਨਕੋਟ ਇੱਕ ਜਿਵੇਂ ਮੈਂ ਪਠਾਨਕੋਟ ਤੋਂ ਵੀ ਅੱਗੇ ਰਣਜੀਤ ਸਾਗਰ ਡੈਮ ਜੁਗਿਆਲ ਤੋਂ ਬਿਲੋਂਗ ਆ, ਬਹੁਤ ਛੋਟਾ ਜਿਹਾ ਸ਼ਹਿਰ ਆ।
ਜੀ।
ਤੇ ਪਠਾਨਕੋਟ ਵੀ ਤੁਸੀਂ ਦੇਖੋ ਇੱਕ ਬਾਰਡਰ ਏਰੀਆ ਹੈ ਸਾਰਾ, ਇੰਨੀ ਮਤਲਬ ਡਿਵਲਪਮੈਂਟ ਲਈ ਬੱਚਿਆਂ ਨੂੰ ਬਾਹਰ ਹੀ ਜਾਣਾ ਪੈਂਦਾ ਜਾਂ ਵੱਖਰੀ ਵੱਖਰੀ ਸਿਟੀਜ਼ ਜਾਣਾ ਪੈਂਦਾ। ਮੋਹਾਲੀ ਬੈਲਟ, ਜਿਵੇਂ ਲੁਧਿਆਣਾ ਬੈਲਟ, ਜਲੰਧਰ, ਬਹੁਤ ਵੱਡੀਆਂ ਬੈਲਟਾਂ ਆ। ਸੋ ਇਸ ਕਰਕੇ ਕਿ ਮੋਹਾਲੀ ਚੂਜ਼ ਕੀਤਾ ਕਿ ਮੈਨੂੰ ਮੋਹਾਲੀ ਵਧੀਆ ਲੱਗਾ।
ਚਲੋ, ਉਮੀਦ ਕਰਦੇ ਕਿ ਤੁਹਾਡਾ ਕੰਮ ਜਿਵੇਂ ਹੁਣ ਚੱਲਦਾ ਪਿਆ ਹੈ ਨਾ, ਇੱਦਾਂ ਹੀ ਅੱਗੇ ਵੀ ਚੱਲਦਾ ਰਹੇ। ਬਟ ਅੱਗੇ ਦੇ ਪਲਾਨਸ ਕੀ ਨੇ? ਕੀ ਸੋਚਿਆ ਕਿ ਇੱਥੇ ਤੱਕ ਹੀ ਸੀਮਿਤ ਰਹਿਣਾ ਜਾਂ ਫਿਰ ਇਸ ਤੋਂ ਅੱਗੇ ਵਧਣਾ ਹੋਰ?
ਨਹੀਂ ਮੈਮ, ਇਹ ਤਾਂ ਇੱਕ ਬੇਸਿਕ ਟ੍ਰੇਨਿੰਗ ਸੀ ਜਿਸ 'ਚ ਅੱਜ 6 ਮਹੀਨੇ ਮੈਨੂੰ ਕੰਪਲੀਟ ਹੋ ਗਏ ਆ। ਅੱਜ ਇਸ ਲੋਕਾਂ ਦਾ ਪਿਆਰ ਹੀ ਮੈਨੂੰ ਹੋਰ ਅੱਗੇ ਕੰਟੀਨਿਊ ਕਰਾ ਰਿਹਾ। ਚਲੋ ਅੱਗੇ ਦੀ ਜਿਹੜੀ ਹੈਗੀ ਉਹ ਵੀ ਇੱਕ ਸਰਪ੍ਰਾਈਜ਼ ਹੋਏਗਾ। ਬਸ ਜਿਵੇਂ ਮੈਂ ਇੱਕ ਬ੍ਰਾਂਡ ਬਣਾਉਣਾ ਸੀ ਆਪਣਾ, ਕਿ ਮੈਂ ਇੱਕ ਨਾਮ ਤੇ ਚਲਾਇਆ, ਉਹਨੂੰ ਅੱਗੇ ਤੱਕ ਲੈ ਕੇ ਜਾਣਾ ਹੈ, ਉਹ ਕੰਟੀਨਿਊ ਕਰਨਾ ਆ।
ਤੇ ਹੁਣ ਫਿਰ ਕੀ ਲੱਗਦਾ ਹੈ, ਉਸ ਲੈਵਲ ਤੇ ਪਹੁੰਚਣ ਤੱਕ ਕਿੰਨਾ ਕੁ ਟਾਈਮ ਅਮਨ ਨੂੰ ਲੱਗ ਜਾਏਗਾ?
ਮੈਮ ਦੇਖੋ, ਇਹਦਾ ਐਫਰਟਸ ਤੇ ਹੈ ਨਾ। ਹੁਣ ਜਿਵੇਂ ਕਈ ਪੁੱਛਦੇ ਆ ਕਿ ਹੁਣ ਤੂੰ ਸਟੈਪ ਬੈਕ ਤਾਂ ਨਹੀਂ ਕਰਨਾ, ਜਿਵੇਂ ਹੁੰਦਾ ਲੋਕਾਂ ਨੂੰ, ਹਾਂ ਯਾਰ ਇਹਨੇ ਤਾਂ ਪਬਲਿਸਿਟੀ ਕਰਾਈ ਆ। ਜਦ ਦੇਖਿਆ ਜਾਏ ਮੈਂ ਕੋਈ ਪਬਲਿਸਿਟੀ ਨਹੀਂ ਕਰਾਈ, ਕੋਈ ਪ੍ਰਮੋਸ਼ਨ ਨਹੀਂ ਕਰਾਈ, ਨਾ ਮੈਂ ਕੋਈ ਮਾਰਕੀਟਿੰਗ ਕਰਾਈ। ਇਹ ਖੁਦ ਹੀ ਤੁਸੀਂ ਵੀ, ਮੈਂ ਤੁਹਾਨੂੰ ਕਾਲ ਨਹੀਂ ਕੀਤੀ, ਤੁਹਾਡੀ ਲਾਸਟ ਲਾਈਨ ਮੈਨੂੰ ਕਾਲ ਆਈ ਕਿ ਮੈਮ ਅਸੀਂ ਕੱਲ੍ਹ ਤੁਹਾਡੇ ਕੋਲ ਆਉਣਾ ਆ। ਸੋ ਇਹ ਚੀਜ਼ਾਂ ਅੱਗੇ ਤੱਕ ਲੈ ਕੇ ਆਉਂਦੀ ਆ ਵੀ ਆਪਣਾ ਕੰਮ ਕੰਟੀਨਿਊ ਕਰਕੇ ਇੱਕ ਵੱਡੇ ਲੈਵਲ ਤੱਕ ਲੈ ਕੇ ਜਾਵਾਂਗੇ।
ਮੋਟੀਵੇਸ਼ਨ ਤਾਂ ਫਿਰ ਮਿਲਦੀ ਹੈ ਜਦੋਂ ਲੋਕ ਕਹਿੰਦੇ ਨੇ ਕਿ ਅਸੀਂ ਖੁਦ ਤੁਹਾਡੇ ਕੋਲ ਆਉਣਾ ਚਾਹੁੰਦੇ ਹਾਂ।
ਹਾਂਜੀ ਮੈਮ, ਵਧੀਆ ਲੱਗਦਾ ਕਿ ਹਾਂ ਅੱਜ ਮਤਲਬ ਮੈਂ ਤੁਹਾਨੂੰ ਨੰਬਰ ਨਹੀਂ ਦਿੱਤਾ ਕਿ ਤੁਹਾਡੇ ਕੋਲ ਤੁਸੀਂ ਕਿੱਥੋਂ ਨੰਬਰ ਲਿਆ, ਕਿੱਦਾਂ ਲਿਆ, ਕਿ ਤੁਸੀਂ ਮੈਨੂੰ ਖੁਦ ਕਾਲ ਕੀਤੀ ਆ। ਅੱਜ ਹੁਣੇ 15 ਮਿੰਟ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਦੀ ਨਹੀਂ ਸੀ ਕਿ ਤੁਹਾਡੇ ਵਰਗੀ ਕੋਈ ਆਏਗੀ, ਮੈਨੂੰ ਮਿਲੇਗੀ। ਅੱਜ ਦੇਖੋ ਮਤਲਬ ਵਧੀਆ ਲੱਗਦਾ ਨਾ, ਪਿਆਰ ਮਿਲਦਾ ਸਾਰਿਆਂ ਦਾ।
ਜਿਵੇਂ ਤੁਸੀਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਨਾ ਇੱਧਰੋਂ ਪੰਜਾਬੀ ਜਾਂਦੇ ਨੇ, ਉੱਧਰ ਜਾ ਕੇ ਡੇਲੀ ਵੇਜਸ ਤੇ ਕੰਮ ਕਰਦੇ ਨੇ, ਠੀਕ ਹੈ, ਦਿਹਾੜੀਆਂ ਕਰਦੇ, ਉੱਧਰ ਲੇਬਰ ਕਰਦੇ ਨੇ, ਤੇ ਕਿਉਂ ਨਾ ਇੱਧਰ ਹੀ ਆਪਣਾ ਖੋਲ੍ਹਿਆ ਜਾਵੇ। ਅੱਜ ਵੀ ਇਸ ਡੇਟ ਦੇ ਵਿੱਚ ਜਦੋਂ ਆਪਾਂ ਇੰਟਰਵਿਊ ਕਰ ਰਹੇ ਹੋਵਾਂਗੇ, ਪਤਾ ਨਹੀਂ ਕਿੰਨੇ ਲੋਕ ਆਇਲਸ ਦੀ ਤਿਆਰੀ ਕਰਕੇ ਬਾਹਰ ਜਾਣ ਦਾ ਸੋਚਦੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਮ ਦੇਖੋ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ, ਜਿਵੇਂ ਇੱਥੇ ਵੀ ਕਈ ਬੱਚੇ ਆਉਂਦੇ ਆ, ਉਹ ਕਹਿੰਦੇ ਆ ਕਿ ਅਸੀਂ ਬੜੀ ਵਾਰੀ ਆਈਲੈਟਸ ਕੀਤਾ ਆ, 8-8 9-9 ਵਾਰੀ, ਮੈਂ 12-12 ਵਾਰੀ ਵੀ ਮੈਂ ਸੁਣੇ ਬੱਚੇ ਆਈਲੈਟਸ ਕਰਦੇ, ਫਿਰ ਵੀ ਉਹ ਹਿੰਮਤ ਨਹੀਂ ਹਾਰਦੇ। ਹੁਣ ਜੇ ਮੈਂ ਅੰਮ੍ਰਿਤਸਰ 'ਚ ਲਾਸਟ ਟਾਈਮ ਇੱਕ ਮੁੰਡਿਆਂ ਦੀ ਵੀਡੀਓਜ਼ ਦੇਖੀ ਸੀ, ਉਹ ਵਿਚਾਰੇ ਆਪਣਾ ਇੱਕ ਵਧੀਆ ਫੂਡ ਕਾਊਂਟਰ, ਇੱਕ ਮੌਕਟੇਲ ਵਗੈਰਾ ਸਰਵ ਕਰਕੇ ਵਧੀਆ ਚਲਾ ਰਹੇ ਸੀਗੇ। ਉਹਨਾਂ ਦੇ ਨੀਚੇ ਮੈਮ ਇੱਕ ਦੋ ਕਮੈਂਟ ਕੀਤੇ ਗਏ ਸੀ, ਹਾਂਜੀ ਇਹਨਾਂ ਦੇ ਵੀਜ਼ੇ ਐਕਸਪਾਇਰ ਹੋ ਗਏ ਨੇ। ਮੈਂ ਇਹ ਕਹਿਣਾ ਚਾਹੁੰਦੀ ਕਿ ਯਾਰ ਜੇ ਮੰਨ ਲਓ ਉਹਨਾਂ ਦੇ ਵੀਜ਼ੇ ਐਕਸਪਾਇਰ ਹੋ ਗਏ, ਉਹਨਾਂ ਨੇ ਹਿੰਮਤ ਤਾਂ ਕੀਤੀ ਨਾ, ਆਪਣਾ ਕੁਝ ਕੰਮ ਤਾਂ ਕਰ ਰਹੇ ਆ, ਸੁਸਾਈਡ ਤਾਂ ਨਹੀਂ ਕਰ ਲਈ, ਮਾਂ ਪਿਓ ਨੂੰ ਬਰਬਾਦ ਤਾਂ ਨਹੀਂ ਕਰਦੇ ਪਏ ਕਿ ਨਹੀਂ ਅਸੀਂ ਹੁਣ ਬਾਹਰ ਹੀ ਜਾਣਾ। ਉਹ ਅਗਲੇ ਕਹਿੰਦੇ ਅੱਜ ਆਪਾਂ ਖੁਸ਼ ਹਾਂ। ਅੱਜ ਬੱਚੇ ਦੇਖੋ ਮੈਮ, ਜਦੋਂ ਆਪਣਾ ਪੈਸਾ ਤੁਹਾਡੇ ਆਪਣੇ ਹੱਥ 'ਚ ਹੁੰਦਾ ਨਾ, ਅਸਲੀ ਖੁਸ਼ੀ ਬੱਚੇ ਨੂੰ ਉਦੋਂ ਆਉਂਦੀ ਹੈ। ਸੋ ਇਹ ਲੋਕੀ ਭੁੱਲ ਚੁੱਕੇ ਆ ਕਿ ਆਪਣੇ ਪੰਜਾਬ 'ਚ ਵੀ ਬਹੁਤ ਕੁਛ ਹੈਗਾ।
ਇਹ ਗੱਲ ਤੁਸੀਂ ਕਹੀ, ਮੈਂ ਕਹਿਣ ਹੀ ਲੱਗੀ ਸੀ ਕਿ ਲੋਕੀ ਕਹਿੰਦੇ ਕਿ ਪੰਜਾਬ 'ਚ ਤਾਂ ਕੱਖ ਰਹਿ ਨਹੀਂ ਗਿਆ, ਇਸ ਲਈ ਅਸੀਂ ਤਾਂ ਬਾਹਰ ਨੂੰ ਜਾ ਰਹੇ, ਨਾ ਤਾਂ ਇੱਥੇ ਸਾਡਾ ਕੋਈ ਭਵਿੱਖ ਹੈਗਾ ਆ, ਨਾ ਹੀ ਇੱਥੇ ਸੇਫਟੀ ਆ। ਹੁਣ ਜਦੋਂ ਸੇਫਟੀ ਦੀ ਗੱਲ ਆਉਂਦੀ ਤਾਂ ਸਭ ਤੋਂ ਪਹਿਲਾਂ ਸਾਨੂੰ ਇੱਕ ਲਾਈਵ ਐਗਜ਼ਾਮਪਲ ਜਿਹੜੀ ਤੁਸੀਂ ਉਹ ਦਿਖਦੇ ਪਏ ਹੋ, ਹਨਾ, ਕਿ ਤੁਸੀਂ ਕੁੜੀ ਹੋ ਕੇ ਦਾ ਸਟਰੀਟ ਦੇ ਉੱਪਰ ਖੜ੍ਹ ਕੇ ਆਪਣਾ ਇਹ ਫੂਡ ਕੋਰਟ ਜਿਹੜਾ ਚਲਾਉਂਦੇ ਪਏ ਹੋ। ਕੀ ਲੱਗਦਾ ਪੰਜਾਬ 'ਚ ਸੇਫਟੀ ਔਰ ਭਵਿੱਖ ਹੈਗਾ ਕਿ ਨਹੀਂ ਹੈਗਾ?
ਮੈਂ ਪੰਜਾਬ 'ਚ ਸੇਫਟੀ ਹੈ, ਸਭ ਕੁਛ ਆ। ਹੁਣ ਦੇਖੋ ਮੈਂ ਵੀ ਇੱਥੇ 6 ਮਹੀਨੇ ਤੋਂ ਖੜੀ ਹਾਂ, ਮਿਊਨਸੀਪੈਲਿਟੀ ਵੀ ਆਉਂਦੀ ਹੈ, ਤੁਸੀਂ ਇੱਕ ਨਾਰਮਲ ਤਰੀਕੇ ਨਾਲ ਕਿਸੇ ਨਾਲ ਗੱਲ ਕਰੋ, ਬਦਤਮੀਜ਼ੀ ਤੇ ਉਤਰੋਗੇ ਸਾਹਮਣੇ ਵਾਲਾ ਬੰਦਾ ਵੀ ਤੁਹਾਡੇ ਨਾਲ ਬਦਤਮੀਜ਼ੀ ਕਰੇਗਾ। ਇਹ ਤੁਹਾਡੇ ਤੇ ਡਿਪੈਂਡ ਹੈ। ਜੇ ਦੇਖਿਆ ਜਾਵੇ ਪੰਜਾਬ 'ਚ ਕੁਛ ਨਹੀਂ ਹੈ ਕਹਿਣ ਨੂੰ ਤਾਂ ਮੈਮ ਬਾਹਰੋਂ ਆਉਂਦੀਆਂ ਵੀਡੀਓਜ਼ ਵੀ ਕੈਨੇਡਾ 'ਚ ਵੀ ਕੁਛ ਨਹੀਂ ਹੈ। ਕੈਨੇਡਾ ਵਾਲੇ ਕਹਿੰਦੇ ਕਿ ਤੁਸੀਂ ਤਾਂ ਬਹੁਤ ਲੱਕੀ, ਤੁਹਾਡੇ ਵੀਜ਼ੇ ਨਹੀਂ ਲੱਗਦੇ ਪਏ। ਕਹਿੰਦੇ ਤਾਂ ਲੋਕੀ ਅਮਰੀਕਾ 'ਚ ਵੀ ਕੁਛ ਨਹੀਂ ਹੈ। ਉਹ ਤਾਂ ਮੈਮ ਕਹਿਣ ਕਹਿਣ ਦੀ ਗੱਲ ਹੈ ਕਿ ਕਿੱਥੇ, ਉਹ ਤਾਂ ਮਨ ਦੇ ਇੱਕ ਤਸੱਲੀ ਹੈ ਕਿ ਜਿੱਥੇ ਤੁਹਾਨੂੰ ਸ਼ਾਂਤੀ ਮਿਲ ਜੇ।
ਬਹੁਤ ਬਹੁਤ ਸ਼ੁਕਰੀਆ ਅਮਨ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ ਕਿ ਜਿਹੜਾ ਤੁਸੀਂ ਬਿਜ਼ਨਸ ਆਪਣਾ ਖੋਲ੍ਹਿਆ ਬਹੁਤ ਅੱਗੇ ਵਧੇ। Thank you so much. So ਇਹ ਸਨ ਅਮਨ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਆਪਣਾ ਹੀ ਇੱਕ ਬਿਜ਼ਨਸ ਜਿਹੜਾ ਉਹ ਸਟਾਰਟ ਕੀਤਾ ਔਰ ਅੱਜ ਜਿਹੜੇ ਮੁਕਾਮ ਤੇ ਇਹ ਪਹੁੰਚੇ ਹੋਏ ਨੇ, ਬਹੁਤ ਸਾਰੇ ਲੋਕਾਂ ਦੇ ਲਈ ਐਗਜ਼ਾਮਪਲ ਆ। ਬਹੁਤ ਸਾਰੇ ਲੋਕ ਇਹ ਕਹਿੰਦੇ ਹੋਏ ਸੁਣੇ ਜਾਂਦੇ ਨੇ ਕਿ ਪੰਜਾਬ 'ਚ ਤਾਂ ਕੁਛ ਨਹੀਂ ਰਹਿ ਗਿਆ, ਪੰਜਾਬ 'ਚ ਨਾ ਤਾਂ ਕੋਈ ਸਾਨੂੰ ਸਾਡਾ ਭਵਿੱਖ ਹੈਗਾ, ਨਾ ਇੱਥੇ ਸਾਨੂੰ ਓਪਰਚੁਨਿਟੀਜ਼ ਮਿਲਦੀਆਂ ਨੇ ਤੇ ਇੱਥੇ ਅਸੀਂ ਸੇਫ ਵੀ ਨਹੀਂ ਹੈਗੇ। ਪਰ ਜਿਵੇਂ ਕਿ ਅਮਨ ਨੇ ਗੱਲ ਕੀਤੀ, ਉੱਧਰੋਂ ਵੀਡੀਓਜ਼ ਆਉਂਦੀਆਂ ਨੇ ਤੇ ਕੁਝ ਵੀਡੀਓਜ਼ ਇੱਦਾਂ ਦੀਆਂ ਵੀ ਕੈਨੇਡਾ ਤੋਂ ਆਉਂਦੀਆਂ ਨੇ ਕਿ ਉੱਥੇ ਵੀ ਲੜਾਈਆਂ ਝਗੜੇ ਸਭ ਕੁਝ ਹੁੰਦਾ, ਹੈ ਨਾ। ਤੇ ਇਹੀ ਚੀਜ਼ਾਂ ਸਾਡੇ ਹੀ ਲੋਕ ਇੱਧਰੋਂ ਉੱਧਰ ਜਾ ਕੇ ਕਰਦੇ ਨੇ। ਸੋ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਹੈਗਾ। ਇੱਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲ ਤੁਹਾਨੂੰ ਦਿਖ ਜਾਣਗੀਆਂ। ਜਦੋਂ ਤੁਸੀਂ ਘਰੋਂ ਕਦੀ ਬਾਹਰ ਝਾਤੀ ਮਾਰੋ ਤਾਂ ਆਪਣੇ ਆਸ-ਪਾਸ ਇੱਕ ਵਾਰ ਜ਼ਰੂਰ ਦੇਖੋ, ਬਹੁਤ ਸਾਰੇ ਲੋਕ ਤੁਹਾਨੂੰ ਦਿਖ ਜਾਣਗੇ ਜੋ ਕਿ ਆਪਣੇ ਦਮ ਤੇ ਕੰਮ ਕਰਕੇ ਬਣੇ ਹੋਏ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਾਂਦੇ ਜਾਂਦੇ ਫੇਸਬੁੱਕ ਪੇਜ ਵੀ ਲਾਈਕ ਕਰ ਦੇਣਾ। ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦਿਓ ਆਪਣੀ ਰਾਏ। ਅੱਜ ਦੇ ਐਪੀਸੋਡ ਵਿੱਚ ਬਸ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ RMB television ਦੇ ਨਾਲ।